ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਵੀ ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰੇ ਤੂੜੀ ਦੀ ਬੋਲੀ ਦੇ ਟਰਾਲੀਆਂ ਵੀ ਅੱਜ ਦੋ ਹੀ ਆਈਆਂ ਤੇ ਤਰੀਕ ਜਿਹੜੀ ਅੱਜ ਹੋ ਗਈ ਆ 15 ਅਗਸਤ ਤੇ 2025। ਤੇ ਬਾਕੀ ਦੇਖਦੇ ਹਾਂ ਕੀ ਰੇਟ ਲੱਗਦਾ।
ਅੰਦਰ ਦੀ ਤੂੜੀ ਬੈਕ ਸਾਰ ਬਾਈ ਬੋਲੋ, ਆਜੋ। ਉਹ ਲਾਸੀ 300 ਰੁਪਿਆ ਜੀ, 5 10 350 ਜੀ, 55 60 360 ਰੁਪਏ, 65 ਰੁਪਏ, 70 ਰੁਪਏ, 75 80 85 400 400 400 ਬੋਲਾਂ ਬਾਈ ਕਿਨੇ 5 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 420 ਰੁਪਏ ਬੋਲਾਂਗੇ ਨਾ।
15 ਅਗਸਤ।
ਲਓ ਜੀ, ਪਹਿਲੀ ਟਰਾਲੀ ਲੱਗੀ ਆ 420 ਰੁਪਏ ਤੇ ਅੱਗੇ ਬਾਈ ਦੇਖਦੇ ਆ ਇੱਕ ਟਰਾਲੀ ਹੋਰ ਆਈ ਆ। ਤੇ ਵੀਡੀਓ ਨੂੰ ਵੀ ਦੱਬ ਕੇ ਕਰਦੇ ਸ਼ੇਅਰ। ਤੇ ਟਾਈਮ ਆ ਜਿਹੜਾ 7 ਵੱਜ ਚੁੱਕੇ ਆ ਤੇ ਦੋ ਟਰਾਲੀਆਂ ਵੀ ਅੱਜ ਜਿਹੜੀਆਂ ਆਈਆਂ ਤੇ ਬਾਕੀ ਅੱਗੇ ਆਪਾਂ ਦੇਖਦੇ ਆ।
ਅੰਦਰ ਦੀ ਵੀਰੇ, ਅੰਦਰ ਦੀ ਤੂੜੀ ਬੋਲੋ ਜੀ। 350, 350, 55 ਜੀ, 60 65
ਪੜਦੇ ਆ ਕਸੀਰੇ ਦੇ ਆਪਾਂ। ਚੱਲ ਤੇਰਾ ਚੱਲ।
70 75 80 85 400 5 405 ਬੋਲਾਂ ਬਾਈ ਨੇ 405 ਰੁਪਏ ਬਾਈ।
400 ਕਰ।
ਲੋ ਵੀ ਇਹ ਟਰਾਲੀ ਲੱਗੀ 400 ਤੇ 5 ਰੁਪਏ ਤੇ ਦੋ ਅੱਜ ਵੀ ਟਰਾਲੀਆਂ ਆਈਆਂ ਸੀਗੀਆਂ ਤੇ 400 ਤੋਂ ਜਿਹੜਾ ਉੱਪਰ ਰੇਟ ਗਿਆ ਦੋਵਾਂ ਦਾ। ਤੇ ਤੂੜੀ ਅੰਦਰ ਦੀ ਸੀ ਵੀ ਦੋਵੇਂ ਟਰਾਲੀਆਂ ਦੇ ਵਿੱਚ ਤੇ ਚੰਗੀ ਤੂੜੀ ਸੀਗੀ। ਤੇ ਅੱਜ ਵੀ ਤਰੀਕ ਜਿਹੜੀ 15 ਅਗਸਤ 2025 ਤੇ ਕੋਟਕਪੂਰੇ ਸਵੇਰ ਦੇ ਜਿਹੜੇ 7 ਵਜੇ ਵੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਅੱਜ ਹਰੇ ਚਾਰੇ ਦੀ ਵੀ ਇੱਕ ਟਰਾਲੀ ਆਈ ਖੜੀ ਆ ਮੱਕੀ ਦੀ। ਤੇ ਬਾਕੀ ਬਈ ਜਿਹੜਾ ਹਰੇ ਚਾਰੇ ਦੀ ਬੋਲੀ ਵੈਸੇ 11 ਵਜੇ ਸ਼ੁਰੂ ਹੁੰਦੀ ਆ ਤੇ ਅੱਜ ਵੈਸੇ ਹੀ ਬਾਈ ਭੁਲੇਖੇ ਨਾਲ ਕਿਤੇ ਆ ਗਿਆ ਟਾਈਮ ਨਾਲ। ਤੇ ਸਵੇਰੇ 11 ਵਜੇ ਜਿਹੜੀ ਹਰੇ ਚਾਰੇ ਦੀ ਬੋਲੀ ਸ਼ੁਰੂ ਹੁੰਦੀ ਆ, ਮੰਡੀ ਦੇ ਅੰਦਰ ਲੱਗਦੀ ਆ ਉਹ। ਤੇ ਤੂੜੀ ਦੀ ਬੋਲੀ ਵੀ ਬਾਹਰ ਹੀ ਲੱਗਦੀ ਆ, ਮਾਰਕੀਟ ਕਮੇਟੀ ਵਾਲੇ ਗੇਟ ਦੇ ਖੱਬੇ ਪਾਸੇ।
ਤੇ ਬਾਕੀ ਵੀ ਅੱਜ ਦੋ ਟਰਾਲੀਆਂ ਆਈਆਂ ਸੀ ਤੇ ਰੇਟ ਫਿਰ 400 ਤੋਂ ਉੱਪਰ ਹੀ ਰਿਹਾ ਦੋਵੇਂ ਟਰਾਲੀਆਂ ਦਾ, ਇੱਕ ਲੱਗੀ 420 ਤੇ ਇੱਕ ਲੱਗੀ 400 ਤੇ 5 ਰੁਪਏ। ਧੰਨਵਾਦ ਸਾਰੇ ਵੀਰਾਂ ਦਾ।
ਚੱਲ ਤੂੰ ਸਰੇ ਟਰਾਲਾ ਖੜਾ ਤੇ ਆਪਾਂ ਕੱਢ ਕੇ ਟੋਕਰੀ ਟੋਕਰੀ ਪਾ ਲਿਆ ਕਰਾਂਗੇ।
ਓਏ ਉਹ ਕੱਲ ਵਾਲੀ ਹੋਰ ਕੀ ਨੇ ਮੈਂ
ਓਏ ਅੱਜ ਆਹ ਵਾਲਾ ਕਹਿੰਦਾ ਵੇਖਣ ਜਾਣਾ ਰੰਗੋ ਰੰਗ ਪ੍ਰੋਗਰਾਮ, ਭਗਵੰਤ ਮਾਨ ਕੋਲੇ ਗਏ ਹੋਣਗੇ। ਕੱਲ ਨੂੰ ਆਈ।
ਹੋਰ ਫਿਰ ਕੇਵਲ? ਕੀ ਹਾਲ ਆ?